ਭਾਈ ਘਨਈਆ ਜੀ ਮਿਸ਼ਨ ਸੋਸਾਇਟੀ।
ਇੱਧਰ ਭਾਈ ਸਾਹਿਬ ਦੀ ਫੋਟੋ ਲੈ।
ਸਾਰੇ ਦੀ ਆਊਗੀ।
ਨਹੀਂ ਨਹੀਂ।
ਸਦਾ ਦੀ ਕੁਰਸੀ ਮਿਲੀ ਆ। ਕਿਉਂ ਜੀ?
ਹਾਂ।
ਇਹ ਜਿਹੜੀ ਵੀਡੀਓ ਲੱਗਣੀ ਹੈ ਨਾ, ਇਹ ਸਦਾ ਲਈ ਹੈ ਜੀ, ਜਦੋਂ ਤੱਕ YouTube ਰਹਿਣਾ ਆ। ਜਾਣਦੇ ਮੈਨੂੰ ਤੇ ਮੈਂ ਸਗੋਂ ਮੈਨੂੰ ਬੜੀ ਖੁਸ਼ੀ ਹੋਈ ਕਿ ਮੇਰੇ ਇਲਾਕੇ ਦੇ ਬੰਦੇ ਮੇਰੇ ਲਾਗੇ ਹੀ ਆ।
ਇਹ ਸਭ ਨੂੰ ਜਾਣਦਾ ਹੈ।
ਜੱਗ ਜਾਣਦਾ ਜੀਣਾ ਨਹੀਂ।
ਅਸੀਂ ਐਡੀ ਦੂਰ ਗਏ, ਦਲਵੀਰ ਜੀ, ਵੇਖੋ ਦਫ਼ਤਰ ਸਾਡੇ ਇਲਾਕੇ 'ਚ।
ਸਾਡੇ ਕੋਲ ਹੀ
ਕਾਫੀ ਐਕਟੀਵਿਟੀ ਹੋਈ ਹੈ।
ਹਾਂ, ਸਾਡੇ ਕਰਦੇ ਨੇ ਸਿਆਣੇ।
ਦੋ ਸਤਾਨੇ ਤੋਂ ਸ਼ੁਰੂ ਕੀਤਾ ਨਾ ਇੱਧਰ ਵੀ ਤੀਹ ਹਜ਼ਾਰ ਰੁਪਏ ਦਾ ਜਟਾਗਰ ਤੋਂ ਉਹਨਾਂ ਦਾ ਸਤਾਨੇ ਚ ਦੋ ਤੇ ਦੋ
ਅੱਜ
ਸਮਾਜ 'ਚ।
ਸਮਾਜ।
ਸੋਸਾਇਟੀ ਵੱਲੋਂ ਲੋੜਵੰਦ ਮਰੀਜ਼ਾਂ ਦਾ ਇਲਾਜ ਤਾਂ ਕੀਤਾ ਹੀ ਜਾਂਦਾ ਹੈ। ਜਿਹੜਾ ਅਤ ਗਰੀਬ ਹੈ, ਉਹਨੂੰ ਨਹੀਂ ਕੋਈ ਸੰਭਾਲ ਸਕਦਾ, ਸੁਸਾਇਟੀ ਉਹਨੂੰ ਸੰਭਾਲਣ ਵਾਸਤੇ ਬੈਠੀ ਹੋਈ ਹੈ। ਇੱਦਾਂ ਹੀ ਸਾਡੇ ਡਾਕਟਰ ਸਾਹਿਬ ਸਾਹ ਸੁਰਜੀਤਪਾਲ, ਜਿਨ੍ਹਾਂ ਦੀ ਡੈਥ ਹੋ ਗਈ ਹੈ, ਉਹਨਾਂ ਦੇ ਬੱਚੇ ਐਮ ਬੀ ਬੀ ਐਸ ਕਰ ਰਹੀ ਹੈ। ਡੇਢ ਲੱਖ ਰੁਪਇਆ ਸਾਲ ਦਾ ਖਰਚਾ ਹੈ, ਪਰ ਉਹਨਾਂ ਕੋਈ ਫੀਸ ਪੈਸਾ ਦੇਣ ਵਾਸਤੇ ਮਦਦ ਨਹੀਂ ਕਰ ਰਿਹਾ। ਉਹ ਸੁਸਾਇਟੀ ਵੱਲੋਂ ਹੀ ਪ੍ਰਬੰਧ ਕੀਤਾ ਜਾ ਰਿਹਾ, ਕੋਈ ਪੰਜ ਹਜ਼ਾਰ ਰੁਪਇਆ ਮਹੀਨੇ ਦਾ, ਕੋਈ ਦੋ ਹਜ਼ਾਰ ਰੁਪਇਆ, ਹਜ਼ਾਰ ਰੁਪਇਆ ਕਰਕੇ ਡੇਢ ਲੱਖ ਰੁਪਇਆ ਅਸੀਂ ਅਕਤੂਬਰ ਵਿੱਚ ਹਰ ਦੇਣ ਦਾ ਪੰਜ ਸਾਲ ਵਾਸਤੇ ਪ੍ਰਬੰਧ ਕਰ ਰਹੇ ਹਾਂ, ਜੋ ਇਹ ਇਲਾਜ ਪੰਜ ਸਾਲ ਚੱਲਦਾ ਰਹੇਗਾ।
ਇਹ ਕੀ ਆਸ਼ਰਮ ਹੈ ਕੋਈ ਅਹ, ਕੋਈ ਆਸ਼ਰਮ?
ਨਹੀਂ ਨਹੀਂ ਨਹੀਂ, ਉਹ ਸਾਡੇ ਇੱਥੇ ਡਾਕਟਰ ਹੁੰਦੇ ਸੀ, ਡਾਕਟਰ ਹੁੰਦੇ ਸੀ, ਉਹਨਾਂ ਦੀ ਡੈਥ ਹੋ ਗਈ ਸ਼ਰਮਾ ਕਲੋਨੀ।
ਕੋਈ ਸਾਡੇ ਲੋੜਵੰਦ ਕੋਈ ਡ-
ਉਹਨਾਂ ਦੀ ਬੇਟੀ ਜਿਹੜੀ ਹੈ ਉਹ ਐਮਬੀਬੀਐਸ ਕਰ ਰਹੀ ਸੀ, ਪਹਿਲਾ ਹੀ ਸਾਲ ਹੈ।
ਪਹਿਲਾ ਹੀ ਸਾਲ ਸੀ।
ਤੇ ਉਹ ਖਰਚਾ ਬੜਾ ਪੈਣਾ।
ਉਹ ਠੀਕ ਹੈ।
ਉਹ ਡੇਢ ਲੱਖ ਰੁਪਈਆ ਸਾਲ ਦਾ ਖਰਚਾ ਹੈ। ਉਹ ਜਿਹੜਾ ਹੈ ਉਹ ਅਸੀਂ
ਇਹਨਾਂ ਸੁਸਾਇਟੀ ਵੱਲੋਂ ਉਹਦੀ ਮਦਦ ਕੀਤੀ ਹੈ, ਮਾਲੀ ਮਾਲੀ ਮਦਦ ਕੀਤੀ।
ਮਤਲਬ ਇਲਾਜ ਤੋਂ ਇਲਾਵਾ ਅਸੀਂ ਹੋਰ ਵੀ ਜਿੱਥੇ ਜਿੱਥੇ ਕਿਤੇ ਲੋੜ ਹੁੰਦੀ ਆ ਕਿਸੇ ਦੀ, ਉਹ ਸੋਸਾਇਟੀ ਉਹ ਵੀ ਤਿਆਰ
ਹਾਂ। ਮਤਲਬ ਉਹਦਾ ਹੁਣ ਅਰਨਿੰਗ ਹੈਂਡ ਕੋਈ ਰਿਹਾ ਨਹੀਂ ਪਿੱਛੇ।
ਹਾਂਜੀ।
ਤੇ ਉਹ ਫਿਰ ਬੱਚੀ ਨੇ ਆਪਣਾ ਪੜ੍ਹਾਈ ਕਰ ਰਹੀ ਆ।
ਜੀ।
ਉਹ ਅਸੀਂ
ਪਹਿਲਾ ਹੀ ਸਾਲ ਸੀ।
Thank you.
Society ਵੱਲੋਂ ਫਿਰ ਅਰੇਂਜ ਕਰਕੇ ਹਾਂ।
ਆਰਥਿਕ ਪੱਖੋਂ ਉਹਦੀ ਮਦਦ ਕੀਤੀ।
ਮਿਹਰਬਾਨੀ। ਇਹ ਅੱਜ
ਸਮਾਜ 'ਚ।
ਸਮਾਜ।
ਸੋਸਾਇਟੀ ਵੱਲੋਂ ਲੋੜਵੰਦ ਮਰੀਜ਼ਾਂ ਦਾ ਇਲਾਜ ਤਾਂ ਕੀਤਾ ਹੀ ਜਾਂਦਾ ਹੈ। ਜਿਹੜਾ ਅਤ ਗਰੀਬ ਹੈ, ਉਹਨੂੰ ਨਹੀਂ ਕੋਈ ਸੰਭਾਲ ਸਕਦਾ, ਸੁਸਾਇਟੀ ਉਹਨੂੰ ਸੰਭਾਲਣ ਵਾਸਤੇ ਬੈਠੀ ਹੋਈ ਹੈ। ਇੱਦਾਂ ਹੀ ਸਾਡੇ ਡਾਕਟਰ ਸਾਹਿਬ ਸਾਹ ਸੁਰਜੀਤਪਾਲ, ਜਿਨ੍ਹਾਂ ਦੀ ਡੈਥ ਹੋ ਗਈ ਹੈ, ਉਹਨਾਂ ਦੇ ਬੱਚੇ ਐਮ ਬੀ ਬੀ ਐਸ ਕਰ ਰਹੀ ਹੈ। ਡੇਢ ਲੱਖ ਰੁਪਇਆ ਸਾਲ ਦਾ ਖਰਚਾ ਹੈ, ਪਰ ਉਹਨਾਂ ਕੋਈ ਫਰਸ- ਪੈਸਾ ਦੇਣ ਵਾਸਤੇ ਮਦਦ ਨਹੀਂ ਕਰ ਰਿਹਾ। ਉਹ ਸੁਸਾਇਟੀ ਵੱਲੋਂ ਹੀ ਪ੍ਰਬੰਧ ਕੀਤਾ ਜਾ ਰਿਹਾ। ਕੋਈ ਪੰਜ ਹਜ਼ਾਰ ਰੁਪਇਆ ਮਹੀਨੇ ਦਾ, ਕੋਈ ਦੋ ਹਜ਼ਾਰ ਰੁਪਇਆ, ਹਜ਼ਾਰ ਰੁਪਇਆ ਕਰਕੇ ਡੇਢ ਲੱਖ ਰੁਪਇਆ ਅਸੀਂ ਅਕਤੂਬਰ ਵਿੱਚ ਹਰ ਦੇਣ ਦਾ ਪੰਜ ਸਾਲ ਵਾਸਤੇ ਪ੍ਰਬੰਧ ਕਰ ਰਹੇ ਹਾਂ, ਜੋ ਇਹ ਇਲਾਜ ਪੰਜ ਸਾਲ ਚੱਲਦਾ ਰਹੇਗਾ।
ਇਹ ਕੀ ਆਸ਼ਰਮ ਹੈ ਕੋਈ ਅਹ, ਕੋਈ ਆਸ਼ਰਮ?
ਨਹੀਂ ਨਹੀਂ ਨਹੀਂ, ਉਹ ਸਾਡੇ ਇੱਥੇ ਡਾਕਟਰ ਹੁੰਦੇ ਸੀ।
ਕੋਈ ਸਾਡੇ ਲੋੜ ਕੋਈ ਡ-
ਡਾਕਟਰ ਹੁੰਦੇ ਸੀ, ਉਹਨਾਂ ਦੀ ਡੈਥ ਹੋ ਗਈ ਸ਼ਰਮਾ ਕਲੋਨੀ। ਉਹਨਾਂ ਦੀ ਬੇਟੀ ਜਿਹੜੀ ਹੈ, ਉਹ ਐਮਬੀਬੀਐਸ ਕਰ ਰਹੀ ਸੀ, ਪਹਿਲਾ ਹੀ ਸਾਲ ਹੈ।
ਪਹਿਲਾ ਹੀ ਸਾਲ ਸੀ।
ਤੇ ਉਹ ਖਰਚਾ ਬੜਾ ਪੈਣਾ।
ਉਹ ਠੀਕ ਹੈ।
ਉਹ ਡੇਢ ਲੱਖ ਰੁਪਈਆ ਸਾਲ ਦਾ ਖਰਚਾ ਹੈ।
ਠੀਕ।
ਉਹ ਜਿਹੜਾ ਹੈ ਉਹ ਅਸੀਂ
ਇਹਨਾਂ ਸੁਸਾਇਟੀ ਵੱਲੋਂ ਉਹਦੀ ਮਦਦ ਕੀਤੀ ਹੈ, ਮਾਲੀ ਮਾਲੀ ਮਦਦ ਕੀਤੀ।
ਮਤਲਬ ਇਲਾਜ ਤੋਂ ਇਲਾਵਾ ਅਸੀਂ ਹੋਰ ਵੀ ਜਿੱਥੇ ਜਿੱਥੇ ਕਿਤੇ ਲੋੜ ਹੁੰਦੀ ਆ ਕਿਸੇ ਦੀ, ਉਹ ਸੋਸਾਇਟੀ ਉਹ ਵੀ ਤਿਆਰ
ਹਾਂ। ਮਤਲਬ ਉਹਦਾ ਹੁਣ ਅਰਨਿੰਗ ਹੈਂਡ ਕੋਈ ਰਿਹਾ ਨਹੀਂ ਪਿੱਛੇ।
ਹਾਂਜੀ।
ਤੇ ਉਹ ਫਿਰ ਬੱਚੀ ਨੇ ਆਪਣਾ ਪੜ੍ਹਾਈ ਕਰ ਰਹੀ ਆ।
ਜੀ।
ਉਹ ਅਸੀਂ
ਪਹਿਲਾ ਹੀ ਸਾਲ ਸੀ।
Thank you.
Society ਵੱਲੋਂ ਫਿਰ ਅਰੇਂਜ ਕਰਕੇ ਹਾਂ।
ਆਰਥਿਕ ਪੱਖੋਂ ਉਹਦੀ ਮਦਦ ਕੀਤੀ।
ਮਿਹਰਬਾਨੀ।